ਜੀ। ਹੁਣ ਆਪਾਂ ਛੱਤ ਦੀ ਸਲਾਬ ਤੋਂ ਪੱਕਾ ਇਲਾਜ ਤੁਹਾਨੂੰ ਦੱਸਾਂਗੇ। ਆ ਦੇਖੋ, 100% ਰਿਜ਼ਲਟ ਆ। ਇਹ ਪ੍ਰੋਡਕਟ ਆਪਾਂ ਵਰਤ ਰਹੇ ਹਾਂ DR.FIXIT। ਪ੍ਰੋਪਰ 100% ਲੈਮੀਨੇਟ ਹੋ ਜਾਂਦਾ ਇਹਨਾਂ ਛੱਤ। ਆ ਵੀਰ ਆਪਣੇ ਲੱਗੇ ਹੋਏ ਆ ਸਾਰੇ ਜਣੇ, ਵੇਖੋ ਪੱਕਾ ਇਲਾਜ ਆ ਛੱਤ ਦਾ, ਬਿਲਕੁਲ ਵਾਟਰਪ੍ਰੂਫ ਹੋ ਜਾਂਦੀ ਹੈ ਛੱਤ, ਪੂਰੀ ਅਸਰਦਾਰ। ਹੁਣ ਦੇਖੋ ਬਈ, ਦੱਸੋ ਇਹਦੇ ਬਾਰੇ ਰਿਵਿਊ ਦਿਓ ਕੀ ਆ ਜਿਹੜਾ ਹੁਣ ਤੁਸੀਂ
ਵਧੀਆ ਚੀਜ਼ ਆ ਬਈ, ਇਹ ਬਹੁਤ ਵਧੀਆ ਚੀਜ਼ ਆ ਇਹ ਵਾਟਰਪ੍ਰੂਫ।
ਤੇ ਬਾਈ ਇਹ ਪੂਰੀ ਅਸਰਦਾਰ ਆ?
ਹਾਂ ਪੂਰਾ ਨਾ ਵੀ ਇਹਦਾ ਵਰਤ ਕੇ ਵੇਖੋ ਇਹ ਚੀਜ਼ ਨੂੰ ਤੁਸੀਂ।
ਤੇ ਕਿਵੇਂ ਵਰਤਣਾ ਪੈਂਦਾ ਦੱਸੋ ਮਾੜਾ।
ਇਹ 50 ਕੁ ਗ੍ਰਾਮ ਜਾਣੀ ਕਿ ਵੀ ਇਹ ਬਟ ਪਾਉਣਾ ਪੈਂਦਾ ਵਾ ਬੋਰੀ ਦੇ ਵਿੱਚ, ਵਰਤ ਕੇ ਵੇਖੋ ਪੂਰਾ ਇਹ।
ਕੈਮੀਕਲ ਆ ਤੇ ਬੋਰੀ 50 50 ਕਿਲੋ
ਠੀਕ ਆ ਜੀ, ਇਹ ਪੂਰਾ ਕਿੰਨਾ ਟਾਈਮ ਕੱਢੂਗਾ ਜੀ ਇਹ ਅਸਲ 'ਚ?
ਇਹ 5-6 ਸਾਲ ਵੀ ਜਾਣੀ ਕਿ ਵੇਖਣ ਦੀ ਲੋੜ ਨਹੀਂ ਹੈਗੀ ਕਿ ਇਹ ਇੱਕ ਵਾਰੀ ਪਾਤਾ ਤੇ
5-7 ਸਾਲਾਂ ਦੀ ਗਾਰੰਟੀ, 7 ਸਾਲਾਂ ਦੀ, 7 ਸਾਲਾਂ ਦੀ ਗਾਰੰਟੀ ਆ,
ਠੀਕ ਆ ਜੀ।
7-8 ਸਾਲਾਂ ਦੀ ਗਾਰੰਟੀ ਆ ਵੀਰੇ।
ਤੁਸੀਂ ਵੇਖ ਸਕਦੇ ਹੋ ਆਮ ਸੀਮੈਂਟ ਨਾਲੋਂ ਰੰਗ ਇਹਦਾ ਕਿਸ ਤਰ੍ਹਾਂ ਹੋ ਚੁੱਕਾ ਹੈ, ਬਿਲਕੁਲ ਸੁੱਕ ਚੁੱਕਾ ਹੈ,
ਪਾਣੀ ਦੇ ਯਾਰ, ਪਾਣੀ
ਪਾਣੀ ਅਬਜ਼ਰਬ ਕਰਦਾ ਇਹ।
ਆਹ ਵੇਖ ਲਓ ਜੀ, ਨਾਲ ਦੀ ਨਾਲ ਆਠਰੀ ਜਾਂਦਾ। ਇਹ ਚੀਜ਼ ਆ ਪਾਣੀ ਦੀ ਸਲਾਬ ਨਾਲ ਦੀ ਨਾਲ ਮੁਕੋ ਦੂ,
ਆ ਬੰਦਾ ਸ਼ਰਾਰਤੀ ਆ। ਪਾਣੀ ਨਹੀਂ ਲੱਗਦਾ ਛੱਤ ਨੂੰ ਜੀ।
ਨਾਲ ਦੀ ਨਾਲ ਸਲਾਬ ਮੁਕੋ ਦੂ।
ਸਲਾਬ ਤੋਂ 100% ਟਿਕਾਊ ਇਲਾਜ ਹੈ ਇਹ DR.FIXIT।
ਡਾਕਟਰੀ ਇਲਾਜ ਮੈਂ ਕਰਦਾ।
ਹੂੰ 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 ਦੇਖੋ ਸੀਮੈਂਟ ਕੋਈ ਵੀ ਲੈ ਸਕਦੇ ਤੁਸੀਂ, ਕੋਈ ਵੀ ਸੀਮੈਂਟ ਦੇ ਵਿੱਚ ਪਾਣੀ ਨਾਲ ਮਿਕਸ ਕਰਕੇ ਤੁਸੀਂ ਵਿੱਚ ਐਡ ਕਰਕੇ ਮਸਾਲਾ ਰਲਾ ਕੇ ਪਾ ਸਕਦੇ ਆ।
ਰਾਹ ਸ਼ੁਰੂ ਹਟ ਜੁੱਤੀ ਦੂਜਾ ਅਲਟਰਾਟੈਕ
ਸੰਭਲਦਾ ਨਹੀਂ ਗੁੱਡਾ।
ਵੇਖੋ ਜੀ ਮੋਮੋਸ।
ਆ ਵੇਖੋ ਜੀ ਮੋਮਸ, ਆ ਮੋਮਸ।
ਗਾਇਸ ਆ ਵੇਖੋ, ਆ ਵੇਖੋ ਕਲਰ ਇਹਦਾ ਆਮ ਛੱਤ ਨਾਲੋਂ, ਸੀਮੈਂਟ ਨਾਲੋਂ ਥੋੜਾ ਲਾਈਟ ਇਹ ਗ੍ਰੇ ਹੈ ਇਹ, ਪਰ ਬਹੁਤ ਅਸਰਦਾਰ ਆ ਤੇ ਇੱਕ ਤਰ੍ਹਾਂ ਦੀ ਲੈਮੀਨੇਸ਼ਨ ਹੋ ਚੁੱਕੀ ਆ, ਸਾਫ਼ ਦਿਸ ਰਿਹਾ ਇਹਦੇ 'ਚ। ਵੇਖੋ ਜਿੰਨਾ ਵਾਟਰ ਲੇਅਰ ਜਿਵੇਂ ਪੇਪਰ ਹੁੰਦਾ ਲੈਮੀਨੇਸ਼ਨ, ਜਿਵੇਂ ਲਿਫਾਫਾ ਚਾੜਿਆ ਹੁੰਦਾ ਐ ਆ ਨਾ, ਬਿਲਕੁਲ ਲਿਫਾਫੇ ਦੀ ਤਰ੍ਹਾਂ।
ਫੈਲ ਜਾਂਦਾ ਇਹ, ਬੜਾ ਵਧੀਆ ਚੀਜ਼ ਆ, ਕਾਰਗਰ ਇਹ।
ਨਾਲੇ ਮੁੰਡੇ ਦਾ ਨਾਂ ਨਹੀਂ
ਹੈ
ਆ ਬਾਈ, ਐ ਫੇਰਦੇ ਲੈਮੀਨੇਸ਼ਨ।
ਲੈਮੀਨੇਸ਼ਨ। ਤੇ ਗੋਰੀ ਆ ਮੁੰਡਾ ਸਾਡੇ ਪਿੰਡ ਦਾ, ਤਜਰਬੇਕਾਰ
ਕਾਰੀਗਰ ਪੂਰਾ।
ਕਾਰੀਗਰ ਪੂਰਾ। ਤੇ ਹੁਣ ਬੰਦੇ ਚਾਹ ਪੀ ਰਹੇ ਆਪਣੀ, ਕਾਕੂ ਟਰਾਂਸਪੋਰਟ ਕਾਕੂ ਤੇ ਨਾਲ ਮਾਮਾ ਸਾਡਾ ਮਾਮਾ, ਜਿਹਨੂੰ ਮਾਮਾ ਮਾਮਾ ਕਹਿੰਦੇ ਮੁੰਡੇ ਨੂੰ। ਇਧਰ ਝਾਕ ਮਾੜਾ ਮਾਮਾ, ਬਾਈਟ ਦੇਈ ਆਪਦੇ ਆਪਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਵਾਟਰਪ੍ਰੂਫ ਹੈ, ਪਲਾਸਟਿਕ ਨੂੰ ਲੈਮੀਨੇਸ਼ਨ ਹੋ ਜਾਂਦਾ ਉੱਤੋਂ ਛੱਤ ਤੇ।
ਠੀਕ ਆ ਜੀ। ਆਮ ਕੱਲਾ ਸੀਮੈਂਟ ਪਾਉਣ ਦੀ ਲੋੜ ਨਹੀਂ ਹੈ ਨਾ?
ਕੱਲਾ।
ਪਾਉਣਾ ਹੀ ਪੈਂਦਾ ਇਹ।
ਹਾਂ, ਇਹ ਵਿੱਚ ਪਾਉਣਾ ਪੈਂਦਾ।
ਹੂੰ।
ਆ ਗੋਰਖਾ ਵਾ।
ਮਾਮੇ ਦੇ ਦੰਦ ਵੀ ਦਿਖਾ।
ਇਹਦੇ ਦੰਦ।